ਕਤਲ ਹੋਇਆ ਮੋਹਾਲੀ ਦੇ ਵਿੱਚ। ਹਾਲਾਂਕਿ ਦੋ ਚਾਰ ਦਿਨ ਪਹਿਲਾਂ ਵੀ ਇੱਕ ਆਪ ਆਗੂ ਦਾ ਕਤਲ ਹੁੰਦਾ ਹੈ। ਪੁਲਿਸ ਦਾ ਫੇਲੀਅਰ ਹੈ, ਸੀਆਈਡੀ ਦੀ ਨਾਕਾਮੀ ਹੈ, ਇਹਨਾਂ ਨੂੰ ਪਤਾ ਨਹੀਂ ਚੱਲ ਰਿਹਾ ਵੀ ਹੋ ਕੀ ਰਿਹਾ ਪੰਜਾਬ ਦੇ ਵਿੱਚ। ਦੋ ਜਾਂ ਤਿੰਨ ਦਿਨ ਦੇ ਵਿੱਚ ਇੱਕ ਨਾ ਇੱਕ ਮਰਡਰ ਦੀ ਗੱਲ ਬਾਹਰ ਆ ਜਾਂਦੀ ਹੈਗੀ ਹੈ।
ਬਹੁਤ ਸਾਰੇ ਕਤਲ ਜਿਹੜੇ ਕਹਿ ਦਿੰਦੇ ਨੇ ਕਿ ਆਪਾਂ ਰੰਜਿਸ਼ ਦੇ ਵਿੱਚ ਹੁੰਦੇ ਆ ਜਾਂ ਫਿਰ ਕੋਈ ਨਾ ਕੋਈ ਲਾਗ ਡਾਟ ਹੁੰਦੀ ਹੈ ਉਹਦੇ 'ਚ ਹੁੰਦੇ ਆ, ਉਦੋਂ ਤਾਂ ਸਟੇਟ ਹੈ ਜਿਹੜੀ ਸਰਕਾਰ ਹੈ ਜਾਂ ਪੁਲਿਸ, ਉਹ ਇੱਕ ਉਹਨਾਂ ਲਈ ਸੌਖਾ ਹੁੰਦਾ ਬਿਆਨ ਕਿ ਇਹਦਾ ਕੋਈ ਪੋਲੀਟੀਕਲ ਮੋਟਿਵ ਨਹੀਂ ਸੀ ਜਾਂ ਪੋਲੀਟੀਕਲ ਕਤਲ ਨਹੀਂ ਹੈ। ਪਹਿਲੀ ਗੱਲ ਤਾਂ ਕੋਈ ਪੋਲੀਟੀਕਲ ਪਾਰਟੀ ਅੱਜ ਤੱਕ ਮੰਨੀ ਨਹੀਂ ਕਿ ਪੋਲੀਟੀਕਲ ਕਤਲ ਹੁੰਦੇ ਆ, ਚਾਹੇ ਉਹ ਪੰਜਾਬ ਹੈ ਜਾਂ ਫਿਰ ਪੂਰੇ ਦੇਸ਼ ਦੀ ਅਸੀਂ ਗੱਲ ਕਰੀਏ। ਜਿਹੜੇ ਇਹ ਕਤਲ ਹੋਇਆ ਜਾਂ ਅੱਜ ਵਾਲੀ ਤਾਜ਼ਾ ਘਟਨਾ, ਜਦੋਂ ਇਹ ਕਤਲ ਕੀਤਾ ਗਿਆ ਦਿਨ ਦਿਹਾੜੇ ਗੋਲੀ ਚੱਲੀ ਹੈ। ਬਾਅਦ ਵਿੱਚ ਪੁਲਿਸ ਕੀ ਪ੍ਰਾਪਤੀ ਦੱਸਦੀ ਹੈ, ਮੋਹਾਲੀ ਦੇ ਐਸਐਸਪੀ ਹੋਣ ਜਾਂ ਕੋਈ ਹੋਰ ਹੋਵੇ ਜਾਂ ਜਿੱਥੇ ਵੀ ਵਾਰਦਾਤ ਹੁੰਦੀ ਹੈ, ਜਿਵੇਂ ਤਰਨਤਾਰਨ ਦੇ ਵਿੱਚ ਤਾਂ aam aadmi party ਦੇ ਵਿਧਾਇਕ ਨੇ ਕਿਹਾ ਕਿ ਸਾਡਾ ਜੁਝਾਰ ਜੁਝਾਰੂ ਜਿਹੜਾ ਆਗੂ ਸੀ aam aadmi party ਦਾ, ਜਿਸ ਨੂੰ ਦਿਨ ਦਿਹਾੜੇ ਮਾਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਉੱਥੇ ਇਹ ਕਿਹਾ ਕਿ ਇਹਦਾ ਪੋਲੀਟੀਕਲ ਲੀਡਰੀ ਨਾਲ ਜਾਂ ਆਗੂ ਹੋਣ ਨਾਲ ਜਾਂ aam aadmi party ਦੇ ਆਗੂ ਹੋਣ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕੋਈ ਹੋਰ ਗਵਾਹੀ ਦਿੱਤੀ ਸੀ ਉਹਨਾਂ ਨੇ, ਉਹਦੇ ਵਿੱਚ ਹੋਇਆ ਕਤਲ ਹੈ। ਉੱਥੇ ਤਾਂ ਪੱਲਾ ਝਾੜ ਲਿਆ ਐਵੇਂ ਕਹਿ ਕੇ, ਪਰ ਹਰ ਥਾਂ ਜਿਹੜਾ ਕਤਲ ਹੁੰਦਾ ਉਹਨੂੰ ਕੋਈ ਗੈਂਗਵਾਰ ਦੱਸ ਦੇਵੇ, ਕੋਈ ਹੋਰ ਰੰਜਿਸ਼ ਦੱਸ ਦੇਵੇ, ਇਸ ਦੇ ਨਾਲ ਗੱਲ ਨਹੀਂ ਬਣਦੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਜਗ੍ਹਾ ਦੇ ਉੱਤੇ ਜਿਹੜਾ ਇਹ ਮਾਲ ਹੈ ਜਾਂ ਸੀ ਪੀ ਸੱਠ ਸੱਤ ਵਾਲਾ ਜਿਹੜਾ ਸੈਕਟਰ ਹੈ, ਇੱਥੇ ਹੀ ਥੋੜ੍ਹੇ ਦਿਨ ਪਹਿਲਾਂ ਬੰਟੀ ਬੈਂਸ ਨਾਮੀ ਗੀਤਕਾਰ ਨੇ, ਪ੍ਰੋਡਿਊਸਰ ਨੇ, ਉਹਨਾਂ ਦੇ ਉੱਤੇ ਜਿਹੜਾ ਇੱਕ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ। ਹਾਲਾਂਕਿ ਉਦੋਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਤਰ੍ਹਾਂ ਦੇ ਨਾਲ ਜਿਹੜਾ ਥ੍ਰੈਟ ਆ ਜਾਂਦਾ, ਜਿਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਉਹ ਵੀ ਦਿਨ ਦਿਹਾੜੇ, ਇੱਕ ਤਾਂ ਉਹ ਨਾਲ ਹੈ ਪੰਜ ਸੌ ਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਇਹ ਦੂਜੀ ਵਾਰਦਾਤ ਹੋ ਜਾਂਦੀ ਹੈ। ਉਦੋਂ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੱਜ ਜਾਨੀ ਨੁਕਸਾਨ ਵੀ ਹੋ ਗਿਆ। ਪਰ ਜਿਹੜੇ ਕਤਲ ਹੋ ਰਹੇ ਆ ਜਾਂ ਫਿਰ ਅਟੈਕ ਕੀਤੇ ਜਾਂਦੇ ਆ, ਇਸ ਦੇ ਲਈ ਇੱਕ ਗੱਲ ਤਾਂ ਕਲੀਅਰ ਹੈ ਕਿ ਜਿਹੜੇ ਵੀ ਸ਼ੂਟਰ ਆਉਂਦੇ ਆ ਜਾਂ ਹਮਲਾਵਰ ਆਉਂਦੇ ਆ, ਉਹਨਾਂ ਨੂੰ ਇੱਕ ਗੱਲ ਕਲੀਅਰ ਹੈ ਕਿ ਅਸੀਂ ਆਪਣਾ ਕੰਮ ਕਰਨਾ ਹੈ, ਪੁਲਿਸ ਨੇ ਬਾਅਦ ਚ ਫੜਨਾ ਫੜ ਲੂਗੀ, ਜੇਲ੍ਹਾਂ 'ਚ ਰਹਿਣਾ ਕਿਹੜਾ ਵੱਡੀ ਗੱਲ ਹੈ। ਇਸ ਤਰ੍ਹਾਂ ਦੀ ਜਿਹੜੀ ਜੁਰਤ ਕਿਉਂ ਵੱਧ ਗਈ ਆ ਉਹਨਾਂ ਦੀ, ਚਾਹੇ ਉਹ ਵਰਤੇ ਜਾ ਰਹੇ ਆ ਮੁੰਡੇ, ਚਾਹੇ ਉਹਨਾਂ ਨੂੰ ਕਹਿ ਲਈਏ ਕਿ ਕਿਵੇਂ ਨਾ ਕਿਵੇਂ ਮਾੜੇ ਸਿਸਟਮ ਦਾ ਸ਼ਿਕਾਰ ਹੋ ਜਾਂਦੇ ਆ, ਪਰ ਉਹਨਾਂ ਨੂੰ ਇਹ ਕਹਿ ਕੇ ਬਰੀ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਦੀ ਬੇਰੁਜ਼ਗਾਰੀ ਸੀ ਜਾਂ ਉਹਨਾਂ ਨੂੰ ਨਜਾਇਜ਼ ਉਹਨਾਂ ਨੂੰ ਫਾਇਦਾ ਚੁੱਕਿਆ ਗਿਆ। ਹੌਲੀ ਜਿਵੇਂ ਅੱਜ ਕੱਲ੍ਹ ਪੰਜਾਬੀ ਫਿਲਮਾਂ ਬੜੀਆਂ ਹਿੱਟ ਹੋ ਜਾਂਦੀਆਂ ਇਹੋ ਜਿਹੀਆਂ ਕਿ ਕਿਵੇਂ ਹਾਲਾਤ ਨੇ ਮਜਬੂਰ ਕੀਤਾ ਜੀ, ਨੌਜਵਾਨ ਇਸ ਪਾਸੇ ਧੱਕੇ ਗਏ ਜੀ। ਸਾਰੇ ਤਾਂ ਨਹੀਂ ਧੱਕੇ ਗਏ, ਬਹੁਤ ਜਣੇ ਬੇਰੁਜ਼ਗਾਰ ਹੈ। ਉਸ ਦੇ ਲਈ ਬੇਰੁਜ਼ਗਾਰੀ ਕਿਵੇਂ ਖਤਮ ਹੋਵੇ ਇਹਦੇ ਲਈ ਲੜਨਾ ਚਾਹੀਦਾ, ਨਾ ਕਿ ਇਸ ਪਾਸੇ ਦਾ ਜਾਣਾ ਚਾਹੀਦਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਜਿਨ੍ਹਾਂ ਨੇ ਤਾਂ ਅੰਜਾਮ ਦੇਣੇ ਆ, ਜਿਵੇਂ ਵੀ ਉਸ ਸਿਸਟਮ ਦੇ ਵਿੱਚ ਵੜ ਗਏ, ਗਰਕ ਹੋ ਗਏ, ਉਹਨਾਂ ਨੇ ਤੇ ਆਪਦਾ ਕੰਮ ਕਰਤਾ, ਪਰ ਉਹਨਾਂ ਦੇ ਹੌਸਲੇ ਕਿਉਂ ਵੱਧਦੇ ਜਾ ਰਹੇ ਆ? ਸਭ ਤੋਂ ਵੱਡੀ ਗੱਲ ਇਹ ਹੈ, ਪੰਜਾਬ ਪੁਲਿਸ ਡੀਜੀਪੀ ਤੋਂ ਲੈ ਕੇ ਸਿਪਾਹੀ ਤੱਕ ਜਿੱਥੇ ਕੰਮ ਕਰਨ ਦੀ ਲੋੜ ਹੈ ਉੱਥੇ ਕਿਉਂ ਨਹੀਂ ਹੋ ਰਿਹਾ? ਜੇਕਰ ਨਹੀਂ ਹੋ ਰਿਹਾ, ਇਸੇ ਕਰਕੇ ਨਤੀਜੇ ਆ ਸਾਹਮਣੇ। ਇਹ ਜਿਹੜੀ ਕਤਲੋ ਗਾਰਤ ਹੈ, ਜਿਸ ਤਰ੍ਹਾਂ ਦੀਆਂ ਵਾਰਦਾਤਾਂ, ਹੌਸਲੇ ਬੁਲੰਦ ਉਹਨਾਂ ਦੇ ਕਰ ਰਹੇ ਆ ਜਿਹੜੇ ਹਮਲੇ ਕਰਾਉਂਦੇ ਆ, ਜਿਹੜੇ ਫਰੌਤੀਆਂ ਮੰਗਦੇ ਨੇ ਜਾਂ ਹੋਰ ਕਈ ਕਾਰਨ ਹੋ ਸਕਦੇ ਆ। ਤਾਂ ਜਿਹੜਾ ਇਹ ਵਾਰਦਾਤ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਹੀ ਦੂਜੀ ਵਾਰਦਾਤ ਹੋ ਜਾਣੀ ਐਡੀ ਵੱਡੀ, ਉਹ ਵੀ ਦਿਨ ਦਿਹਾੜੇ, ਤਾਂ ਫਿਰ ਆਪਣੇ ਆਪ ਨੂੰ ਆਮ ਪੰਜਾਬੀ ਆਮ ਨਾਗਰਿਕ ਆ ਜਿਹੜਾ ਉਹ ਕਿਵੇਂ ਮਹਿਫੂਜ਼ ਮਹਿਸੂਸ ਕਰੂਗਾ? ਉਹ ਤਾਂ ਉਹਨੂੰ ਤਾਂ ਡਰ ਹਮੇਸ਼ਾ ਹੀ ਬਣਿਆ ਰਹਿਣਾ। ਹੋ ਸਕਦਾ ਜਿਹੜਾ ਬੇਬਾਕੀ ਨਾਲ ਆਪਣੀ ਗੱਲ ਰੱਖਦਾ, ਚਾਹੇ ਉਹ ਪੋਲੀਟੀਕਲ ਲੀਡਰ ਹੋਵੇ, ਚਾਹੇ ਕੋਈ ਪੱਤਰਕਾਰ ਹੋਵੇ, ਕੱਲ੍ਹ ਨੂੰ ਤਾਂ ਫਿਰ ਕੋਈ ਵੀ ਸ਼ਿਕਾਰ ਹੋ ਸਕਦਾ ਗੋਲੀ ਦਾ।
ਫਿਰ ਤਾਂ ਇਹ ਕਿਹਾ ਜਾਊਗਾ ਕਿ ਇਹਦੀ ਕਿਸੇ ਨਾਲ ਰੰਜਿਸ਼ ਹੋਊਗੀ ਜੀ, ਲਾਗ ਡਾਟ ਹੋਊਗੀ, ਪਰ ਉਹਨਾਂ ਦੀ ਸੇਫਟੀ ਦਾ ਪ੍ਰਬੰਧ ਕਿਹਨੇ ਕਰਨਾ ਹੈ? ਉਹ ਸਟੇਟ ਨੇ ਕਰਨਾ ਹੈ, ਉਹ ਸਰਕਾਰ ਨੇ ਕਰਨਾ ਹੈ, ਉਹ ਪੁਲਿਸ ਨੇ ਕਰਨਾ, ਜਿਹੜੇ ਕਿ ਉਹ ਫੇਲ ਨਜ਼ਰ ਆ ਰਹੇ ਆ, ਚਾਹੇ ਉਸ ਦੇ ਵਿੱਚ ਇੰਟੈਲੀਜੈਂਸ ਦੀ ਫੇਲੀਅਰ ਹੋਵੇ ਤੇ ਚਾਹੇ ਕੋਈ ਹੋਰ ਗੱਲ ਹੋਵੇ। ਦਿਨ ਦਿਹਾੜੇ ਇੱਕੋ ਥਾਂ ਦੇ ਉੱਤੇ ਥੋੜੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਣੀਆਂ, ਗੋਲੀਆਂ ਚੱਲਣਾ ਆਮ ਹੋ ਜਾਵੇ, ਤਾਂ ਫਿਰ ਇਸ ਗੱਲ ਨੂੰ ਲੈ ਕੇ ਪੰਜਾਬੀ ਆ ਜਿਹੜੇ ਜ਼ਰੂਰ ਕਿਤੇ ਨਾ ਕਿਤੇ ਸਹਿਮ ਦੇ ਮਾਹੌਲ 'ਚ ਵੀ ਜਾਂਦੇ ਆ। ਤੇ ਕੁਝ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਸਵਾਲ ਕਰਨਾ ਹੀ ਕਰਨਾ ਮਾੜੀ ਗੱਲ ਦੇ ਉੱਤੇ, ਉਹ ਫਿਰ ਸਵਾਲ ਵੀ ਕਰਨਗੇ, ਫਿਰ ਇਸ ਦਾ ਜਵਾਬ ਦੇਣਾ ਪੈਂਦਾ, ਤੇ ਫਿਰ ਉਹ ਜਵਾਬ ਦੇਣਾ ਜਦੋਂ ਔਖਾ ਹੋ ਜਾਵੇ ਤੇ ਫਿਰ ਕਈ ਵਾਰੀ ਚਾਹੇ ਉਹ ਵਿਧਾਨ ਸਭਾ ਦੇ ਅੰਦਰ ਕੋਈ ਜਵਾਬ ਦੇ ਰਿਹਾ ਤੇ ਚਾਹੇ ਬਾਹਰ ਦੇ ਰਿਹਾ, ਫਿਰ ਐਂ ਬਸ ਇਸ਼ਾਰੇ ਹੀ ਕਰਦਾ ਕਿ ਮੈਂ ਮੈਂ ਇਹਨਾਂ ਦੀਆਂ ਗੱਲਾਂ ਦਾ ਜਵਾਬ ਕਿਉਂ ਦਿਆਂ, ਫਿਰ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ।
ਇੱਕ ਗੱਲ ਤੁਸੀਂ ਵੀ ਨੋਟ ਕੀਤੀ ਹੋਣੀ ਹੈ, ਪੁਲਿਸ ਫੜ ਲੈਂਦੀ ਹੈ, ਉਪਲਬਧੀ ਦੱਸ ਦਿੰਦੀ ਹੈ ਵੀ ਅਸੀਂ ਜਿਨ੍ਹਾਂ ਨੇ ਸ਼ੂਟ ਕੀਤਾ ਸੀ ਜਾਂ ਸ਼ੂਟਰ ਸੀ ਅਸੀਂ ਉਹਨੂੰ ਫੜ ਲਿਆ, ਪਰ ਅਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਰਵਾਇਆ ਕਿਹਨੇ ਆ। ਜਿਵੇਂ ਮੂਸੇਵਾਲੇ ਦੀ ਗੱਲ ਕਰੀਏ, ਫੜ ਲਏ ਸਾਰੇ, ਫੜ ਲਏ ਸ਼ੂਟਰ ਫੜ ਲਏ, ਪਰ ਅਜੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਜਾਂ ਉਹਨਾਂ ਨੂੰ ਫੜਿਆ ਨਹੀਂ ਹੈਗਾ ਜਿਹੜੇ ਜਿਨ੍ਹਾਂ ਨੇ ਕੰਮ ਕਰਵਾਇਆ ਹੁੰਦਾ, ਜਿਹੜੇ ਉਹਨਾਂ ਦੇ ਪਿੱਛੇ ਹੁੰਦੇ ਨੇ। ਪੁਲਿਸ ਉਹਨਾਂ ਤੱਕ ਕਿਉਂ ਨਹੀਂ ਪਹੁੰਚ ਕਰਦੀ ਹੈਗੀ?
ਜਿੱਥੋਂ ਤੱਕ ਰਹੀ ਗੱਲ ਸਿੱਧੂ ਮੂਸੇਵਾਲਾ ਕੇਸ ਦੀ, ਉੱਥੇ ਤਾਂ ਜਿਹੜੇ ਵੀ ਨਾਮੀ ਗੈਂਗਸਟਰ ਨੇ ਉਹਨਾਂ ਨੇ ਆਪ ਹੀ ਕਬੂਲ ਲਿਆ ਕਿ ਅਸੀਂ, ਉਹ ਪੁਲਿਸ ਨੇ ਨਹੀਂ ਲੱਭੇ ਕਿ ਕਿਹਦਾ ਕਿਹਨੇ ਕਰਾਇਆ, ਉਹ ਤੇ ਆਪ ਹੀ ਕਬੂਲਿਆ ਗਿਆ, ਇਸੇ ਕਰਕੇ ਕਹਿ ਦਿੱਤਾ ਗਿਆ, ਵੱਡੀਆਂ ਵੱਡੀਆਂ ਸੁਰਖੀਆਂ ਬਣੀਆਂ। ਉਹ ਰੀਜ਼ਨ ਕੋਈ ਵੀ ਹੋਣ, ਸਿਕਿਉਰਿਟੀ ਲੀਕ ਹੋਣੀ, ਉਹਨੂੰ ਨਸ਼ਰ ਕਰਨਾ, ਕਿਸ ਕਿਸ ਨੇ ਕੀਤਾ, ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਵੀ ਜੱਗ ਜ਼ਾਹਰ ਕੀਤੀਆਂ ਨੇ ਗੱਲਾਂ, ਉਹਨਾਂ ਬਾਕੀਆਂ ਸਾਰਿਆਂ ਨੇ ਵੀ ਕੀਤੀਆਂ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਕਿ ਪੁਲਿਸ ਜਦੋਂ ਉਪਲਬਧੀ ਗਿਣਾਉਂਦੀ ਹੈ ਕਿ ਸਾਡੀ ਆ ਪ੍ਰਾਪਤੀ ਹੈ ਜੀ, ਇੰਨੇ ਘੰਟਿਆਂ ਦੇ ਵਿੱਚ ਅਸੀਂ ਸ਼ੂਟਰ ਕਾਬੂ ਕਰ ਲਏ, ਇੰਨੇ ਘੰਟਿਆਂ ਦੇ ਵਿੱਚ ਅਸੀਂ ਉਹਨੂੰ ਕਾਬੂ ਕਰ ਲਿਆ, ਫੜ ਲਿਆ, ਚਾਹੇ ਕੋਈ ਚੋਰੀ ਦੀ ਵਾਰਦਾਤ ਹੋਵੇ, ਚਾਹੇ ਉਹ ਲੁੱਟ ਦੀ ਵਾਰਦਾਤ ਹੋਵੇ, ਚਾਹੇ ਕਤਲੋ ਗਾਰਤ ਦੀ ਹੋਵੇ, ਪੁਲਿਸ ਇਹ ਕਹਿ ਦਿੰਦੀ ਹੈ ਗੱਲ ਠੀਕ ਹੈ ਕਿ ਅਸੀਂ ਇਹ ਫੜ ਲਿਆ ਬੰਦੇ, ਪਰ ਜੜ੍ਹ ਤੱਕ ਤਾਂ ਤਾਂ ਜਾਇਆ ਜਾਵੇਗਾ ਜੇਕਰ ਜੜ੍ਹ ਤੱਕ ਜਾਣ ਦੀ ਇੱਛਾ ਹੋਵੇ। ਜਿਹੜੇ ਕੇਸਾਂ ਦੇ ਵਿੱਚ ਪੰਜਾਬ ਪੁਲਿਸ ਦੀ ਜੜ੍ਹ ਤੱਕ ਜਾਣ ਦੀ ਇੱਛਾ ਹੁੰਦੀ ਵੀ ਹੈ, ਜੇਕਰ ਉਸ ਦੇ ਵਿੱਚ ਸਿਆਸੀ ਦਬਾਅ ਹੋਣ ਜਾਂ ਹੋਰ ਮਾਇਆ ਦਾ ਖੇਡ ਚੱਲ ਜਾਂਦਾ, ਦਿਮਾਗ ਖਰਾਬ ਹੋ ਜਾਂਦਾ, ਲਾਲਚ ਵੱਧ ਜਾਣ, ਤਾਂ ਫਿਰ ਉੱਥੇ ਜੜ੍ਹ ਤੇ ਨਹੀਂ ਜਾਇਆ ਜਾਂਦਾ। ਫਿਰ ਜਿਹੜੇ ਸ਼ੂਟਰ ਹੁੰਦੇ ਆ ਉਹਨਾਂ ਨੂੰ ਫੜ ਕੇ ਕਾਬੂ ਕਰ ਲਿਆ ਜਾਂਦਾ। ਦੋ ਚਾਰ ਦਿਨ ਇਸ ਦੇ ਉੱਤੇ ਚਰਚਾ ਹੁੰਦੀ ਹੈ, ਸੁਰਖੀਆਂ ਬਣਦੀਆਂ ਨੇ, ਉਦੋਂ ਬਾਅਦ ਭੁੱਲ ਭੁਲਾ ਜਾਂਦਾ ਮਸਲਾ ਕਿਹਨੇ ਕਿਹਦੇ ਨਾਲ ਕੀ ਕੀਤਾ ਸੀ। ਉਹ ਵੱਖਰੀ ਗੱਲ ਹੈ ਕਿ ਜਿੱਥੇ ਥੋੜਾ ਕੋਈ ਨਾਮੀ ਚਿਹਰਾ ਹੋਵੇ, ਜਿਸ ਨਾਲ ਵੱਡੀ ਕੋਈ ਦੁਰਘਟਨਾ ਵਾਪਰ ਗਈ ਹੋਵੇ ਜਾਂ ਕਤਲ ਹੋ ਗਿਆ ਹੋਵੇ, ਉਸ ਦਾ ਮਸਲਾ ਥੋੜੇ ਸਾਲਾਂ ਦੇ ਲਈ ਚੱਲਦਾ ਰਹਿੰਦਾ, ਤੇ ਜਿਹੜਾ ਕੋਈ ਆਮ ਘਰ ਦਾ ਮਾਰਿਆ ਜਾਵੇ ਜਾਂ ਕੋਈ ਇੰਨਾ ਚਰਚਿਤ ਨਾ ਹੋਵੇ, ਉਹ ਦੋ ਚਾਰ ਚਰਚਾ ਹੁੰਦੀ ਹੈ ਦੋ ਚਾਰ ਦਿਨ, ਉਸ ਤੋਂ ਬਾਅਦ ਭੁੱਲ ਭੁਲਾ ਜਾਂਦਾ ਕਿ ਕੋਈ ਕਤਲ ਵੀ ਹੋਇਆ ਸੀ, ਕੋਈ ਵਾਰਦਾਤ ਵੀ ਹੋਈ ਸੀ, ਤੇ ਪੁਲਿਸ ਨੂੰ ਜਿਹੜਾ ਉਹ ਆਰਾਮ ਕਰਨ ਦਾ ਮੌਕਾ ਮਿਲ ਜਾਂਦਾ। ਤੇ ਇੱਥੇ ਲੋਕਾਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੀ ਕੋਈ ਇੱਕ ਸੰਸਥਾ ਖੜੀ ਹੋਵੇ ਜਾਂ ਫਿਰ ਕੋਈ ਪੋਲੀਟੀਕਲ ਪਾਰਟੀਆਂ, ਹਾਲਾਂ ਉਹੀ ਗੱਲ ਆ ਜਾਂਦੀ ਹੈ ਨਾ ਕਿ ਵਿਰੋਧੀ ਧਿਰ ਨੂੰ ਜਿਹੜਾ ਟਾਈਮ ਮਿਲਿਆ ਸੀ ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸੀ, ਐਕਸਪੋਜ਼ ਕੀਤਾ ਜਾ ਸਕਦਾ ਸੀ ਕਿ ਕਿਹਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿਵੇਂ ਨਿਭਾਉਣੀ ਚਾਹੀਦੀ ਹੈ। ਇਹ ਵਿਰੋਧੀ ਧਿਰ ਦਾ ਹੀ ਕੰਮ ਹੁੰਦਾ ਜਾਂ ਫਿਰ ਪੱਤਰਕਾਰ ਭਾਈਚਾਰੇ ਦਾ ਕੰਮ ਹੁੰਦਾ। ਇੱਥੇ ਕਲਮਾਂ ਵੀ ਸੌਂ ਜਾਂਦੀਆਂ ਤੇ ਇੱਥੇ ਫਿਰ ਸਿਸਟਮ ਜੋ ਵਿਰੋਧੀ ਧਿਰ ਦਾ ਉਹ ਵੀ ਕਿਵੇਂ ਚੁੱਪ ਹੋ ਜਾਂਦਾ ਜਾਂ ਫਿਰ ਨਾਅਰੇਬਾਜ਼ੀ ਮੁਰਦਾਬਾਦ ਤੋਂ ਇਲਾਵਾ ਕੁਝ ਨਹੀਂ ਬੋਲਿਆ ਜਾਂਦਾ। ਜੇਕਰ ਇਹ ਸਮੇਂ ਮਿਲਦੇ ਆ ਜਿੱਥੇ ਵੀ ਗੱਲ ਕਹਿਣ ਦਾ, ਤੇ ਉੱਥੇ ਸਮੇਂ ਨੂੰ ਜ਼ਰੂਰ ਵਰਤਣਾ ਚਾਹੀਦਾ, ਚਾਹੇ ਉਹ ਕਿਤੇ ਵੀ ਸਮਾਂ ਮਿਲ ਰਿਹਾ ਹੋਵੇ। ਪਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਚਿੰਤਾ ਦਾ ਵਿਸ਼ਾ ਨੇ। ਪੰਜਾਬ ਪੁਲਿਸ ਨੂੰ ਆਪਣੀ ਜਵਾਬ ਤਲਬੀ ਉਹ ਜ਼ਰੂਰ ਦੇਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਇੱਥੋਂ ਤੱਕ ਕਿ ਜੇਕਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਕ੍ਰਾਈਮ ਰੇਟ ਜਦੋਂ ਗੱਲ ਚੱਲਦੀ ਹੈ ਨਾ, ਤਾਂ ਉਦੋਂ ਪੰਜਾਬ ਦੇ ਮੰਤਰੀ ਵੀ ਉੱਠ ਖੜਦੇ ਆ ਕਿ ਯੂਪੀ ਬਿਹਾਰ ਜਾ ਕੇ ਦੇਖ ਲਓ ਕੀ ਕੀ ਹੁੰਦਾ ਹੈ, ਉਦਾਹਰਨਾਂ ਦਿੱਤੀਆਂ ਜਾਂਦੀਆਂ। ਯੂਪੀ ਬਿਹਾਰ ਤੋਂ ਕੀ ਕਿਸੇ ਨੇ ਲੈਣਾ ਪੰਜਾਬ ਦੇ ਲੋਕਾਂ ਨੇ? ਜਿਹੜੇ ਇੱਥੇ ਰੋਜ਼ ਦੀ ਦਿਹਾੜੀ ਕੰਮ ਕਰਦੇ ਨੇ, ਵਿਚਰਦੇ ਨੇ, ਚਾਹੇ ਵਿਦੇਸ਼ ਤੋਂ ਇੱਥੇ ਆਉਂਦੇ ਆ ਥੋੜੇ ਦਿਨਾਂ ਲਈ ਜਾਂ ਇੱਥੇ ਹੀ ਸਾਰਾ ਦਿਨ ਰਹਿੰਦੇ ਆਪਣੇ ਕਾਰੋਬਾਰ 'ਚ, ਉਹਨਾਂ ਨੂੰ ਤੁਸੀਂ ਕਿੰਨਾ ਸੁਰੱਖਿਅਤ ਰੱਖਿਆ ਹੋਇਆ? ਜਵਾਬ ਸਵਾਲ ਇਸ ਦਾ ਦੇਣਾ ਚਾਹੀਦਾ, ਸਵਾਲ ਦਾ ਜਵਾਬ, ਨਾ ਕਿ ਕਿਸੇ ਹੋਰ ਸੂਬੇ ਦੀ ਉਦਾਹਰਨ ਦੇਣੀ ਚਾਹੀਦੀ ਹੈ।